ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab। 100 ਕਰੋੜ ਦੀ ਫਿਲਮ 'ਚ ਕੰਮ ਕਰਨ ਵਾਲੇ ਅਦਾਕਾਰ ਦੀ ਜੇਬ 'ਚ ਨਹੀਂ ਹੈਗੇ 100 ਰੁਪਏ। ਪੱਤਰਕਾਰਾਂ ਨੂੰ ਦਿਖਾਇਆ ਖਾਲੀ ਬਟੂਆ। ਆਓ ਜਾਣਦੇ ਹਾਂ ਪੂਰੀ ਖਬਰ। ਕਲਾਕਾਰ ਨੇ ਦਿਖਾਏ ਆਪਣੇ ਘਰ ਦੇ ਹਾਲਾਤ, ਹੰਢਾ ਰਿਹਾ ਹੈ ਅੱਤ ਦੀ ਗਰੀਬੀ। ਰੁਪਿੰਦਰ ਗਾਂਧੀ 3 'ਚ ਦੇਵ ਖਰੋੜ ਨੂੰ ਜੇਲ੍ਹ 'ਚੋਂ ਬਾਹਰ ਕੱਢਣ ਲੱਗੇ ਕਲਾਕਾਰ ਖੋਲਦਾ ਹੈ ਜੇਲ੍ਹ ਦਾ ਦਰਵਾਜ਼ਾ, ਪਰ ਅਸਲ ਜ਼ਿੰਦਗੀ 'ਚ ਨਹੀਂ ਖੋਲ ਪਾਇਆ ਆਪਣੀ ਕਿਸਮਤ ਦਾ ਦਰਵਾਜ਼ਾ। ਸਤਨਾਮ ਲੋਟ ਮਸਤਾਨਾ, ਜਿਸ ਨੇ ਤਮਾਮ ਸੁਪਰ ਹਿੱਟ ਪੰਜਾਬੀ ਫਿਲਮਾਂ 'ਚ ਕੰਮ ਕੀਤਾ ਹੈ, ਪਰ ਅੱਜ ਕੱਲ੍ਹ ਕਰ ਰਿਹਾ ਹੈ ਮਜ਼ਦੂਰੀ। ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਆਪਣਾ ਟੈਲੈਂਟ ਸਾਬਿਤ ਕਰੂੰਗਾ। ਮੇਰੇ ਵਰਗੇ ਹੋਣਹਾਰ ਆਰਟਿਸਟ ਦੀ ਲੋੜ ਹੈ। ਫਿਲਮ ਜਗਤ ਦੀ ਸੱਚਾਈ। ਸ਼ਾਹਿਦ ਕਪੂਰ ਦੀ ਫਿਲਮ ਜੈਟ ਸਿੰਘ, ਗਿੱਪੀ ਗਰੇਵਾਲ ਦੀ ਫਿਲਮ ਅਕਾਲ, ਬੀਬੀ ਰਜਨੀ, ਮਸਤਾਨੇ, ਰੇਡੂਆ 2 'ਚ ਕੰਮ ਕਰਨ ਵਾਲੇ ਕਲਾਕਾਰ ਕਰ ਰਿਹਾ ਹੈ ਤੂੜੀ ਪਾਉਣ ਵਾਲੇ ਮਜ਼ਦੂਰੀ। ਹੋਣਹਾਰ ਕਲਾਕਾਰ ਅੱਜ ਵੀ ਰਹਿ ਰਿਹਾ ਹੈ ਹਨੇਰੇ ਭਰੀ ਜ਼ਿੰਦਗੀ 'ਚ। ਮਿਲਾਵਾਂਗੇ ਇੱਕ ਇਹੋ ਜਿਹੇ ਐਕਟਰ ਨਾਲ ਜੋ ਕਰੋੜਾਂ 'ਚ ਵਪਾਰ ਕਰਨ ਵਾਲੀਆਂ ਫਿਲਮਾਂ 'ਚ ਕੰਮ ਕਰਨ ਦੇ ਬਾਵਜੂਦ ਹੰਢਾ ਰਿਹਾ ਹੈ ਅੱਤ ਦੀ ਗਰੀਬੀ। ਇਸ ਕਲਾਕਾਰ ਨੇ ਕੀਤੇ ਖੁਲਾਸੇ। ਵੱਡੇ ਐਕਟਰਾਂ ਦੇ ਬਾਊਂਸਰਾਂ ਨੇ ਨਹੀਂ ਖਿਚਾਉਣ ਦਿੱਤੀ ਸੈੱਟ ਤੇ ਫੋਟੋ। ਫੋਟੋ ਪਿੱਛੇ ਖਾਧੇ ਬਹੁਤ ਧੱਕੇ। ਐਕਟਰ ਕਰ ਰਿਹਾ ਹੈ ਅਪੀਲ, ਚੰਗੇ ਹੁਨਰ ਦੀ ਕਰੋ ਕਦਰ। 15 ਸਾਲ ਫਿਲਮ ਇੰਡਸਟਰੀ 'ਚ ਕੰਮ ਕਰਦੇ ਹੋ ਗਏ, ਪਰ ਹੁਣ ਤੱਕ ਨਹੀਂ ਪਈ ਕਦਰ।
ਜੀ ਮੇਰਾ ਨਾਂ ਸਤਨਾਮ ਲੋਹਟ ਮਸਤਾਨਾ ਜੀ ਮੇਰਾ ਨਾਂ ਰੱਖਿਆ ਗਿਆ ਸੀ ਫਿਲਮਾਂ ਦੇ ਵਿੱਚ। ਅਕਾਲ ਫਿਲਮ 100 ਕਰੋੜ ਕਮਾ ਗਈ, ਇਹਦੇ ਵਿੱਚ ਅਸੀਂ ਮਿਹਨਤ ਕੀਤੀ, ਸਾਡਾ ਕੋਈ ਮੁੱਲ ਨਹੀਂ ਪਿਆ। ਬਾਅਦ ਵਿੱਚ ਰੇਡੂਆ 2 ਵੀ ਬਹੁਤ ਕਰੋੜਾਂ ਰੁਪਇਆ ਕਮਾ ਗਈ, ਇਹਦੇ ਵਿੱਚ ਵੀ ਬਹੁਤ ਮਿਹਨਤ ਕੀਤੀ, ਇਹ 'ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ। ਬੀਬੀ ਰਜਨੀ ਹੋ ਗਈ, ਇਹ 'ਚ ਵੀ ਬੜੀ ਮਿਹਨਤ ਕੀਤੀ, ਪਰ ਇਹ 'ਚ ਵੀ ਸਾਡਾ ਕੋਈ ਮੁੱਲ ਨਹੀਂ ਪਿਆ, ਡਾਇਰੈਕਟਰਾਂ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ। ਆਹ ਦੇਖ ਸਕਦੇ ਹੋ, ਕੁਛ ਨਹੀਂ ਕਮਾਈ ਹੋਈ, 100 ਰੁਪਇਆ ਨਹੀਂ ਹੈਗਾ ਅੱਜ ਮੇਰੇ ਬਟੂਏ ਦੇ ਵਿੱਚ, ਦੇਖ ਸਕਦੇ ਹੋ ਸਾਰੇ। ਜੋ ਕਿ ਮਿਹਨਤ ਕਰਦੇ ਹਾਂ, ਮਿਹਨਤ ਦੇ ਨਾਲ ਸਾਨੂੰ ਮਿਹਨਤ ਦੇ ਪੈਸੇ ਨਹੀਂ ਮਿਲਦੇ। ਆਹ ਦੇਖੋ ਜੀ ਮੇਰੇ ਘਰ ਦੇ ਹਾਲਾਤ। ਇੰਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਵੱਡੀਆਂ ਫਿਲਮਾਂ ਦੇ ਕੰਮ ਕੀਤਾ, ਡਾਇਰੈਕਟਰ ਸਾਹਿਬ ਨਾਲ ਕਿਸੇ ਸਾਰਿਆਂ ਨਾਲ ਕੰਮ ਕੀਤਾ, ਪਰ ਕਿਸੇ ਨੇ ਸਾਡਾ ਮੁੱਲ ਨਹੀਂ ਪਾਇਆ। ਅੱਜ ਦੇਖੋ ਆਹ ਘਰ ਦੇ ਹਾਲਾਤ ਦੇਖੋ, ਆਹ ਰਸੋਈ ਆ ਸਾਡੀ, ਆਹ ਚਾਦਰਾਂ ਪਾਈਆਂ ਹੋਈਆਂ ਟੀਨਾਂ, ਕਿਸੇ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ। ਮਿਹਨਤ ਅਸੀਂ ਕਰਦੇ ਹਾਂ ਅਤੇ ਕਮਾਈਆਂ ਉਹ ਵੱਡੇ ਐਕਟਰ ਡਾਇਰੈਕਟਰ ਕਰ ਜਾਂਦੇ ਨੇ ਅਤੇ ਸਾਡੇ ਵਰਗੇ ਫਿਰ ਉੱਥੇ ਹੀ ਰਹਿ ਜਾਂਦੇ ਨੇ, ਕਿਉਂਕਿ ਮਿਹਨਤ ਅਸੀਂ ਦਿਲੋਂ ਕਰਦੇ ਹਾਂ, ਦਿਲੋਂ ਆਪਦੇ ਦਿਲੋਂ ਕਰਦੇ ਹਾਂ, ਪਰ ਸਾਡਾ ਮੁੱਲ ਕੋਈ ਨਹੀਂ ਪਾਇਆ ਜਾਂਦਾ। ਆਹ ਡੱਬੇ ਵੀ ਦੇਖ ਸਕਦੇ ਹੋ, ਆਹ ਬੋਤਲਾਂ ਇਹ ਵੀ ਖਾਲੀ ਨੇ, ਇਹ ਵੀ ਥੋੜ੍ਹਾ ਥੋੜ੍ਹਾ ਸੌਦਾ, ਇਹ ਵੀ ਬਹੁਤ ਤੰਗੀ ਨਾਲ ਇਹ ਸਮਾਂ ਲੰਘਾ ਰਹੇ ਹਾਂ ਬੱਚਿਆਂ ਦਾ। ਦੇਖੋ ਜੀ, ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ, ਮਸਤਾਨੇ, ਬੀਬੀ ਰਜਨੀ, ਅਕਾਲ, ਪਰ ਉਸ ਵੱਡੇ ਐਕਟਰਾਂ ਨੇ, ਉਸ ਪ੍ਰੋਡਿਊਸਰਾਂ ਨੇ, ਡਾਇਰੈਕਟਰਾਂ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ, ਧੱਕੇ ਮਾਰੀ ਜਾਂਦੇ ਨੇ।
ਸਾਨੂੰ ਮਿਹਨਤ ਕਰਨ ਲਈ ਕਿਹਾ ਜਾਂਦਾ, ਪਰ ਸਾਨੂੰ ਮਿਹਨਤ ਕਰਦੇ ਹਾਂ ਦਿਲੋਂ, ਪਰ ਸਾਡਾ ਬਾਅਦ ਦੇ ਵਿੱਚ ਮੁੱਲ ਨਹੀਂ ਪਾਇਆ ਜਾਂਦਾ। ਸਾਨੂੰ ਉਹ ਧੱਕੇ ਮਾਰ ਮਾਰ ਪਰਾਂ ਕਰਦੇ ਨੇ। ਸਾਡੇ ਦਿਲ ਦੀ ਖੁਆਇਸ਼ ਆ ਕਿ ਅਸੀਂ ਫਿਲਮਾਂ 'ਚ ਕੰਮ ਕਰੀਏ, ਅਸੀਂ ਵੀ ਅੱਗੇ ਵਧੀਏ, ਪਰ ਇਹ ਸਾਡੇ ਸਿਰ ਤੋਂ ਕਮਾਈਆਂ ਕਰਕੇ ਅੱਗੇ ਵਧ ਜਾਂਦੇ ਨੇ, ਅਸੀਂ ਉੱਥੇ ਦੀ ਉੱਥੇ ਰਹਿ ਜਾਂਦੇ ਹਾਂ। ਦੇਖ ਸਕਦੇ ਹੋ ਹਾਲਾਤ। ਫਿਲਮਾਂ ਕਾਫੀ ਦੇ ਵਿੱਚ ਕੰਮ ਕਰ ਚੁੱਕੇ, ਜਿਨ੍ਹਾਂ ਵਿੱਚ ਹਿੰਦੀ ਫਿਲਮਾਂ ਵੀ ਸੀ। ਸ਼ਾਹਿਦ ਕਪੂਰ ਦੀ ਜਰਸੀ ਹੋ ਗਈ ਅਤੇ ਬੰਦਾ ਸਿੰਘ ਹੋ ਗਈ ਅਰਸ਼ਦ ਵਾਰਸੀ ਦੀ, ਅਤੇ ਰੇਡੂਆ ਰਿਟਰਨ, ਸ਼ਾਬਾਨੀ ਗਿਰਧਾਰੀ ਲਾਲ ਗਿੱਪੀ ਗਰੇਵਾਲ ਦੀ, ਮਸਤਾਨੇ ਅਤੇ ਅਕਾਲ, ਅਤੇ ਇੱਕ ਆਈ ਸੀ ਜਹਾਨ ਕਿਲਾ ਫਿਲਮ।
ਹੂੰ ਹੂੰ ਅਕਾਲ ਅਸੀਂ ਦੇਖਿਆ ਹਾਲ ਹੀ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਕਰਕੇ ਗਈ ਹੈ, ਬਹੁਤ ਸੁਪਰ ਹਿੱਟ ਗਈ ਹੈ, ਉਸ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੈ। ਪਰ ਹੁਣ ਅਸਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੁ ਸੰਘਰਸ਼ ਨਾਲ ਜੂਝ ਰਹੇ ਹੋ?
ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ ਜ਼ਿੰਦਗੀ ਨਾਲ। ਅਸੀਂ ਮਿਹਨਤ ਇੰਨੀ ਕਰ ਰਹੇ ਹਾਂ, ਸਾਨੂੰ ਐਂ ਵੀ ਅਸੀਂ ਵੀ ਅੱਗੇ ਵਧੀਏ ਇਸ ਕੰਮ ਵਿੱਚ।
ਹੂੰ
ਇੱਕ ਚਾਹਨਾ ਦਿਲ ਦੀ ਕਿ ਅੱਗੇ ਵਧੀਏ ਇਸ ਫਿਲਮੀ ਲਾਈਨ ਦੇ ਵਿੱਚ।
ਹੂੰ ਹੋਰ ਇਸ ਤੋਂ ਇਲਾਵਾ ਕੀ ਕੰਮਕਾਜ ਕਰਦੇ ਹੋ ਤੁਸੀਂ?
ਕੰਮਕਾਰ ਤਾਂ ਜੀ ਪਿੱਛੋਂ ਜਦੋਂ ਕੋਈ ਸ਼ੂਟਿੰਗ ਹੁੰਦੀ ਆ ਤਾਂ ਚਲੇ ਜਾਂਦੇ ਹਾਂ, ਨਹੀਂ ਫਿਰ ਉਹੀ ਦਿਹਾੜੀ ਕਰਦੇ ਹਾਂ, ਜਿਵੇਂ ਤੂੜੀ ਦੇ ਸਮੇਂ ਤੂੜੀ ਪਾਉਣ ਵਾਲਾ ਕੰਮ, ਜਿਵੇਂ ਵੀ ਜੋ ਵੀ ਦਿਹਾੜੀ ਦਾ ਕੰਮ ਮਿਲਦਾ ਉਹ ਕਰੀ ਜਾਂਦੇ ਹਾਂ ਜੀ।
ਹੂੰ ਤੇ ਜਦੋਂ ਤੁਸੀਂ ਦਿਹਾੜੀ ਦਾ ਕੰਮ ਕਰਦੇ ਹੋ, ਜਦੋਂ ਕੋਈ ਲੰਘਦੇ ਵੜਦੇ ਲੋਕ ਤੁਹਾਨੂੰ ਪਛਾਣਦੇ ਨੇ, ਬਾਈ ਜੀ ਤੁਹਾਨੂੰ ਤਾਂ ਅਸੀਂ ਫਿਲਮਾਂ 'ਚ ਦੇਖਿਆ, ਉਦੋਂ ਫਿਰ ਮਨ ਨੂੰ ਕਿੰਨੀ ਕੁ ਠੇਸ ਪਹੁੰਚਦੀ ਹੈ?
ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ ਜੀ, ਜੋ ਕਿ ਮੈਨੂੰ ਕਿਹਾ ਜਾਂਦਾ ਕਿ ਦੋਸਤ ਮਿੱਤਰ ਵੀ ਕਹਿੰਦੇ ਨੇ ਕਿ ਤੂੰ ਐਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕਿ ਤੂੰ ਇਹ ਛੋਟਾ ਮੋਟਾ ਕੰਮ ਕਰੇਗਾ।
ਹੂੰ
ਉੱਥੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਆ ਅਤੇ ਮਿਹਨਤ ਕਰਦੇ ਆਂਗੇ ਬਹੁਤ ਜ਼ਿਆਦਾ ਫਿਲਮਾਂ ਦੇ ਵਿੱਚ ਵੀ, ਹੋਰ ਕੰਮ ਨਾਲ ਵੀ।
ਹੂੰ ਸੈੱਟ ਤੇ ਤੁਹਾਡੇ ਵਰਗੇ ਆਰਟਿਸਟ ਨਾਲ ਕਿਹੋ ਜਿਹਾ ਵਤੀਰਾ ਕੀਤਾ ਜਾਂਦਾ ਹੈ?
ਸਾਡੇ ਵਰਗੇ ਆਰਟਿਸਟ ਨਾਲ ਜਦੋਂ ਤਾਂ ਉਹਨਾਂ ਨੂੰ ਮਤਲਬ ਹੁੰਦਾ ਜੀ, ਉਦੋਂ ਤਾਂ ਕੋਲੇ ਲਾ ਕੇ ਉਹ ਆਪਦਾ ਮਤਲਬ ਕੱਢਦੇ ਨੇ, ਉਸ ਤੋਂ ਬਾਅਦ ਧੱਕੇ ਮਾਰੇ ਜਾਂਦੇ ਨੇ ਅਤੇ ਕੋਈ ਮੁੱਲ ਨਹੀਂ ਪੈਂਦਾ।
ਹੂੰ ਧੱਕੇ ਕਿਉਂ ਮਾਰੇ ਜਾਂਦੇ ਨੇ?
ਧੱਕੇ ਜੀ ਉਹ ਕਹਿੰਦੇ ਨੇ ਵੀ ਆਰਟਿਸਟ ਵੱਡੇ ਨੇ, ਉਹਨਾਂ ਦੇ ਕੋਲ ਨਹੀਂ ਜਾਣਾ, ਉਹਨਾਂ ਨੂੰ ਮਿਲਣਾ ਨਹੀਂ, ਬਿਲਕੁਲ ਨਹੀਂ ਮਿਲਣਾ।
ਕਿਉਂਕਿ ਇੱਕ ਤੁਹਾਡੇ 'ਚ ਵੀ ਚਾਹ ਹੁੰਦੀ ਆਰਟਿਸਟ ਦੀ ਕਿ ਜਿਹੜਾ ਮੇਨ ਲੀਡ ਹੀਰੋ ਉਸਦੇ ਨਾਲ ਫੋਟੋ ਖਿਚਾਈ ਜਾਵੇ।
ਬਿਲਕੁਲ ਜੀ, ਘਰੇ ਵੀ ਕਹਿੰਦੇ ਨੇ ਮੈਨੂੰ ਕਿ ਰੋਕਿਆ ਜਾਂਦਾ ਜੀ, ਬਿਲਕੁਲ ਰੋਕਿਆ ਜਾਂਦਾ ਫੋਟੋ ਖਿਚਾਉਣ ਤੋਂ।
ਰੋਕਿਆ ਜਾਂਦਾ ਫੋਟੋ ਖਿਚਾਉਣ ਤੋਂ? ਹੂੰ
ਕਿਸੇ ਆਰਟਿਸਟ ਨਾਲ ਸਾਡੀ, ਕਿਸੇ ਕਲਾਕਾਰ ਨਾਲ, ਪੰਜਾਬੀ ਹਿੰਦੀ ਕਲਾਕਾਰ ਨਾਲ, ਕਿਸੇ ਨਾਲ ਸਾਡੀ ਫੋਟੋ ਨਹੀਂ ਕਰਵਾਈ ਜਾਂਦੀ।
ਅੱਛਾ, ਸਿਰਫ ਤੁਹਾਨੂੰ ਸੈੱਟ ਤੇ ਕੰਮ ਕਰਾ ਕੇ ਤੁਹਾਨੂੰ ਜਿਹੜੀ ਹੈਗੀ ਬਣਦੀ ਜਿਹੜੀ ਤੁਹਾਡੀ ਮਜ਼ਦੂਰੀ ਆ ਉਹ ਦੇ ਕੇ ਤੋਰ ਦਿੱਤਾ ਜਾਂਦਾ?
ਹਾਂਜੀ, ਉਹ ਬਿਲਕੁਲ ਮਜ਼ਦੂਰੀ ਬਣਦੀ ਦੇ ਦਿੰਦੇ ਨੇ, ਬਾਕੀ ਤੋਰ ਦਿੰਦੇ ਨੇ।
ਠੀਕ ਹੈ। ਸੋ ਹੁਣ ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ,
ਤੁਸੀਂ ਆਰਥਿਕ ਤੰਗੀ ਤੋਂ ਵੀ ਜੂਝ ਰਹੇ ਹੋ, ਤੁਹਾਡੇ ਵੱਡੇ ਵੱਡੇ ਸੁਪਨੇ ਨੇ, ਤੁਹਾਨੂੰ ਚਾਂਸ ਮਿਲਣਾ ਚਾਹੀਦਾ।
ਮੈਂ ਇਹੀ ਕਹਿਣਾ ਜੀ ਕਿ ਉਹ ਵੱਡੇ ਕਲਾਕਾਰ, ਉਹ ਸਾਡੇ ਵੱਡੇ ਕਲਾਕਾਰ, ਵੱਡੇ ਡਾਇਰੈਕਟਰ, ਐਕਟਰ ਸਾਡਾ ਐਡੀਸ਼ਨ ਲੈ ਲੈਣ, ਮੇਰਾ ਐਡੀਸ਼ਨ ਲੈਣ, ਮੈਂ ਵੀ ਅੱਗੇ ਵਧਣਾ ਚਾਹੁੰਦਾ।
ਹੂੰ
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਵੀ ਇਸ ਵੱਡੇ ਐਕਟਰਾਂ ਦੀ ਤਰ੍ਹਾਂ ਮੈਨੂੰ ਵੀ ਨਾਲ ਅੱਗੇ ਵਧਣ ਦਾ ਮੌਕਾ ਦੇਣ।
ਹੂੰ
ਮੈਂ ਇਹ ਕਹਿਣਾ ਚਾਹੁੰਦਾ, ਅਗਰ ਸਾਡੀ ਇਸ ਕਲਾਕਾਰੀ ਵਿੱਚ ਕੋਈ ਕਮੀ ਆ ਤਾਂ ਦੱਸਣ, ਤਾਂ ਵੀ ਦੱਸਣ।
ਹੂੰ ਰੋਲ ਤੁਸੀਂ ਤਰਸ ਦੇ ਆਧਾਰ ਤੇ ਨਹੀਂ, ਕਾਬਲੀਅਤ ਦੇ ਆਧਾਰ ਤੇ ਮੰਗਣਾ ਚਾਹੁੰਦੇ ਹੋ?
ਬੜੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਜੀ ਇਸ ਕੰਮ ਦੇ ਵਿੱਚ।
ਹੂੰ
ਅਸੀਂ ਇੱਕ ਕਾਬਲੀਅਤ ਤੌਰ 'ਤੇ ਇਹ ਕੰਮ ਨੂੰ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।